ਇਹ ਦੇਖੋ ਜੀ, ਅਸੀਂ ਅੱਜ ਇੱਕ ਸਬਜ਼ੀ ਬਣਾਉਣ ਜਾ ਰਹੇ ਹਾਂ ਨਵੀਂ ਤਰੀਕੇ ਦੀ, ਬਹੁਤ ਵਧੀਆ ਪਾਲਕ ਤੇ ਮੱਕੀ ਦੇ ਦਾਣਿਆਂ ਦੀ ਸਬਜ਼ੀ। ਆਹ ਅਸੀਂ ਅੱਧਾ ਕਿਲੋ ਪਾਲਕ ਲਈ ਏ, ਇਹਨੂੰ ਧੋ ਬਣਾ ਕੇ ਸਾਫ਼ ਕਰ ਲਿਆ ਏ, ਬਿਲਕੁਲ ਵਧੀਆ ਤਰ੍ਹਾਂ ਸਾਫ਼ ਹੋ ਗਈ ਇਹ। ਤੇ ਹੁਣ ਆਪਾਂ ਸਬਜ਼ੀ ਬਣਾਉਣ ਲੱਗੇ ਹਾਂ ਤੇ ਤੁਸੀਂ ਦੇਖਿਓ ਵੀ ਆਪਾਂ ਕਿਵੇਂ ਬਣਾਉਂਦੇ ਹਾਂ ਤੇ ਬਹੁਤ ਵਧੀਆ ਸਬਜ਼ੀ ਬਣਾਵਾਂਗੇ। ਤੇ ਨਵੀਂ ਸਬਜ਼ੀ ਆ, ਨਵੀਂ ਰੈਸਪੀ ਆ। ਹੁਣ ਆਪਾਂ ਇੱਕ ਪਤੀਲਾ ਲੈ ਲਿਆ। ਪਤੀਲੇ ਨੂੰ ਅਸੀਂ ਫਰਾਈ ਪੈਨ ਤੇ ਉਹਦੇ ਤੇ ਰੱਖ ਦਿੱਤਾ ਆਪਣੇ ਨੂੰ ਗੈਸ ਤੇ। ਹੁਣ ਅੱਧਾ ਗਲਾਸ ਅਸੀਂ ਪਾਣੀ ਦਾ ਪਾ ਲਿਆ ਪਤੀਲੇ ਦੇ ਵਿੱਚ। ਸਿਰਫ ਆਹ ਵੇਖੋ, ਅੱਧਾ ਗਲਾਸ ਹੈ, ਜ਼ਿਆਦਾ ਨਹੀਂ ਹੈ। ਅੱਧਾ ਗਲਾਸ ਅਸੀਂ ਪਾਣੀ ਪਾ ਲਵਾਂਗੇ ਤੇ ਇਹਦੇ ਵਿੱਚ ਅਸੀਂ ਨਾ ਸਾਰੀ ਪਾਲਕ ਜਿਹੜੀ ਹੈ ਇਸੇ ਤਰ੍ਹਾਂ ਚੱਕ ਕੇ ਹੌਲੀ ਹੌਲੀ ਰੱਖ ਦੇਵਾਂਗੇ ਜੀ। ਪਾਲਕ ਨੂੰ ਕੋਈ ਨਹੀਂ ਕੱਟਣਾ, ਬਸ ਇਸ ਤਰ੍ਹਾਂ ਹੀ ਰੱਖਣਾ, ਸਾਬਤ ਪਾਲਕ ਨੂੰ ਹੀ ਰੱਖੀ ਜਾਣਾ ਬਸ। ਟੰਡਲ ਪਹਿਲਾਂ ਹੀ ਲਾਹ ਤੇ ਮੈਂ। ਤੇ ਬਹੁਤ ਕੂਲੀ ਪਾਲਕ ਹੈ, ਬਹੁਤ ਵਧੀਆ ਪੱਤੇ ਨੇ ਤੇ ਮੈਂ ਸਾਰੀ ਪਾਲਕ ਇੱਦਾਂ ਹੀ ਰੱਖ ਦੇਵਾਂਗੀ। ਪਾਣੀ ਦੇ ਵਿੱਚ ਸਾਰੀ ਪਾਲਕ ਰੱਖ ਦਿੱਤੀ ਹੈ। ਹੁਣ ਇਹਨੂੰ 5-6 ਮਿੰਟ ਉਬਾਲਾਂਗੇ ਘੱਟੋ ਘੱਟ ਵੀ। ਇਹ ਸਾਡੇ ਕੋਲ ਦੋਧਾ ਛੱਲੀ ਹੈ, ਮੱਕੀ ਜਿਹੜੀ ਹੁੰਦੀ ਹੈ ਦੋਧਾ ਛੱਲੀ ਦੇ ਦਾਣੇ, ਮੱਕੀ ਦੇ ਦਾਣੇ, ਇਹਨਾਂ ਨੂੰ ਵੀ ਆਪਾਂ ਇੱਕ ਸਾਈਡ ਤੇ ਪਾ ਤਾ ਏ। ਇਹਨਾਂ ਨੂੰ ਵੀ ਉਬਾਲਣਾ ਏ ਅਸੀਂ ਥੋੜ੍ਹਾ ਜਿਹਾ, ਤੇ ਇੱਕ ਸਾਈਡ ਦੇ ਉੱਤੇ ਇਹਨਾਂ ਨੂੰ ਵੀ ਰੱਖ ਦਿੱਤਾ। ਇਹ ਵੀ ਨਾਲ ਹੀ ਉਬਲ ਜਾਣਗੇ ਥੋੜ੍ਹੇ ਥੋੜ੍ਹੇ ਤੇ ਸਬਜ਼ੀ ਬਣੇਗੀ ਬਹੁਤ ਟੌਹਰੀ। ਇਹ ਹੁਣ ਅਸੀਂ ਦੇਖ ਲਈ ਹੈ, ਇਹ ਬਣ ਗਈ ਏ ਆਪਣੀ, ਮਤਲਬ ਪਾਲਕ ਜਿੰਨੀ ਸਾਨੂੰ ਚਾਹੀਦੀ ਸੀ, ਕੁੱਕ ਕਰਨੀ ਸੀ, ਓਨੀ ਅਸੀਂ ਕਰ ਲਈ ਏ। ਤੇ ਹੁਣ ਅਸੀਂ ਬਾਹਰ ਇਹਨੂੰ ਬਰਤਨ ਦੇ ਵਿੱਚ ਕੱਢ ਲਵਾਂਗੇ। ਹੁਣ ਅਸੀਂ ਦੂਜੇ ਬਰਤਨ ਦੇ ਵਿੱਚ ਕੱਢਾਂਗੇ ਇਹਨੂੰ। ਇਹਦੋਂ ਜ਼ਿਆਦਾ ਆਪਾਂ ਇਹਨੂੰ ਨਹੀਂ ਕੁੱਕ ਕਰਨਾ ਹੈਗਾ। ਆਹ ਦੇਖੋ, ਸਾਬਤ ਸਾਬਤ ਹੀ ਆ ਰਹੇ ਨੇ ਇਹਦੇ ਜਿਹੜੇ ਪੱਤੇ ਨੇ, ਸਾਬਤ ਸਾਬਤ ਹੀ ਨਿਕਲ ਰਹੇ ਨੇ। ਇਹਦਾ ਮਤਲਬ ਅੱਧੀ ਅੱਧੀ ਅਸੀਂ ਕੁੱਕ ਕੀਤੀ ਹੈ, ਅੱਧੀ ਪਾਲਕ ਅਸੀਂ ਜਿਹੜੀ ਆ ਇਹ ਉਬਾਲ ਲਈ ਹੈ। ਯਾਨੀ ਕਿ ਪੂਰੀ ਉਬਾਲਣ ਤੋਂ ਆਪਾਂ ਸਮਝ ਸਕਦੇ ਹਾਂ ਕਿ ਅੱਧੀ ਆਪਾਂ ਉਬਾਲ ਦਿੱਤੀ ਹੈ ਤੇ ਅੱਧੀ ਹੋਰ ਬਾਕੀ ਛੱਡ ਦਿੱਤੀ ਹੈ। ਆਹ ਵੇਖੋ, ਛੱਡਣ ਦਾ ਮਤਲਬ ਕਿ ਪੂਰੀ ਕੁੱਕ ਕਰਨ ਨਾਲੋਂ ਅੱਧੀ ਕੀਤੀ ਹੈ ਅਸੀਂ। ਹੁਣ ਇੱਦਾਂ ਹੀ ਸਾਰੀ ਬਾਹਰ ਕੱਢ ਲਵਾਂਗੇ ਜੀ ਅਸੀਂ।
ਸਬਜ਼ੀ ਬਹੁਤ ਬੈਸਟ ਬਣਦੀ ਹੈ, ਰੈਸਪੀ ਨਵੀਂ ਹੈ, ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰਿਓ ਤੇ ਨਾਲੇ ਕਮੈਂਟ ਕਰਿਓ ਕਿ ਵਾਕਿਆ ਹੀ ਇਹ ਕਿੱਦਾਂ ਦੀ ਬਣੀ ਹੈ। ਸਬਜ਼ੀ ਬਹੁਤ ਟੇਸਟੀ ਬਣਦੀ ਹੈ, ਬਹੁਤ ਹੀ ਵਧੀਆ ਬਣਦੀ ਹੈ ਜੀ ਇਹ ਸਬਜ਼ੀ। ਇਹ ਹੁਣ ਕੱਢੀ ਗਈ ਹੈ, ਠੰਡੀ ਹੋਣ ਵਾਸਤੇ ਥੋੜ੍ਹਾ ਜਿਹਾ ਇਹਨੂੰ ਵੇਟ ਕਰਾਂਗੇ ਇਹਦੀ। ਤੇ ਥੋੜ੍ਹੀ ਜਿਹੀ ਆਪਾਂ ਬਰਫ਼ ਪਾ ਦੇਵਾਂਗੇ, ਪੰਜ ਛੇ ਪੀਸ ਉੱਪਰ ਬਰਫ਼ ਦੇ ਪਾ ਦਿੰਨੇ ਆ, ਛੇਤੀ ਠੰਡੀ ਹੋ ਜਾਏਗੀ। ਤੇ ਨਾਲੇ ਨਾ ਇਹਦਾ ਕਲਰ ਜਿਹੜਾ ਨਾ ਵਧੀਆ ਰਹੇਗਾ, ਹਰਿਆ ਇੱਕਦਮ। ਫਿਰ ਇਹਦਾ ਕਲਰ ਵੀ ਨਹੀਂ ਘੁੰਮੇਗਾ ਜਰਾ ਵੀ। ਤੇ ਆਪਾਂ ਠੰਡੀ ਹੋਣ ਵਾਸਤੇ ਛੱਡ ਦਿੱਤੀ ਹੈ। ਤੇ ਹੁਣ ਅਸੀਂ ਜਿਹੜੇ ਮੱਕੀ ਦੇ ਦਾਣੇ ਆ, ਇਹਨਾਂ ਨੂੰ ਵੀ ਆਪਾਂ ਬਾਹਰ ਕੱਢ ਲੈਂਦੇ ਆ, ਬਰਤਨ ਦੇ ਵਿੱਚ ਕੱਢ ਲੈਂਦੇ ਆ। ਆਹ ਦੇਖੋ ਕਿੰਨੇ ਵਧੀਆ ਪੋਲੇ ਬਣ ਗਏ ਨੇ। ਆਹ ਵੇਖੋ, ਪਹਿਲਾਂ ਹੀ ਪੋਲੇ ਸੀ, ਥੋੜ੍ਹਾ ਜਿਹਾ ਸੇਕ ਲਵਾਇਆ 5-6 ਮਤਲਬ ਮਿੰਟ ਵਾਸਤੇ, ਨਾਲ ਹੀ ਉਬਾਲ ਲਏ ਨੇ। ਦੇਖੋ, ਪਾਣੀ ਆਪਾਂ ਜ਼ਿਆਦਾ ਪਾਉਂਦੇ ਤਾਂ ਸਾਨੂੰ ਸਾਰਾ ਡੋਲ੍ਹਣਾ ਪੈਣਾ ਸੀ, ਤੇ ਇੰਨਾ ਕੁ ਪਾਣੀ ਤੇ ਆਪਾਂ ਵਿੱਚੇ ਹੀ ਐਡਜਸਟ ਕਰ ਦੇਣਾ ਤੇ ਅਸਰ ਵੀ ਨਾਲ ਹੀ ਪਾਲਕ ਦਾ ਰਹਿਣਾ। ਤੇ ਜੇ ਆਪਾਂ ਬਹੁਤੇ ਪਾਣੀ ਦੇ ਵਿੱਚ ਉਬਾਲਦੇ ਤੇ ਫਿਰ ਉਹ ਸਾਨੂੰ ਡੋਲ੍ਹਣਾ ਪੈਣਾ ਸੀ, ਤੇ ਫਿਰ ਇਹਦਾ ਅਸਰ ਸਾਰਾ ਜਿਹੜਾ ਆ ਅਸੀਂ ਡੋਲ੍ਹ ਦੇਣਾ ਸੀ ਤੇ ਸਾਡੀ ਸਬਜ਼ੀ ਚੰਗੀ ਨਹੀਂ ਬਣਨੀ। ਹੁਣ ਅਸੀਂ ਇਹ ਜਿਹੜੀ ਆ, ਇਹ ਮਿਕਸੀ ਦੇ ਜੱਗ ਵਿੱਚ ਆਪਾਂ ਇਹਨੂੰ ਪਾਲਕ ਨੂੰ ਪਾ ਦੇਵਾਂਗੇ। ਤੇ ਜਿੰਨਾ ਕੁ ਪਾਣੀ ਮਾੜਾ ਜਿਹਾ ਨਾਲ ਰਿਹਾ ਬਰਫ਼ ਦਾ, ਇਹ ਓਨਾ ਕੁ ਪਾਣੀ ਦੇ ਵਿੱਚ ਇਹ ਮਸਾਂ ਮਤਲਬ ਘੋਟੀ ਜਾਣੀ ਏ। ਇੰਨਾ ਕੁ ਪਾਣੀ ਜੱਗ ਨੇ ਲੈ ਹੀ ਲੈਣਾ ਸੀ। ਅਸੀਂ ਐਕਸਟਰਾ ਪਾਣੀ ਨਹੀਂ ਕੋਈ ਵੀ ਪਾਇਆ ਤੇ ਵਧੀਆ ਹੈ। ਆਹ ਦੇਖੋ, ਹਰਿਆ ਰੰਗ ਰਿਹਾ, ਦੇਖੋ ਕਿੰਨਾ ਸੋਹਣਾ ਕਲਰ ਇਹਦਾ, ਆਹ ਦੇਖੋ। ਤੇ ਜੇ ਅਸੀਂ ਪਾਣੀ ਵੱਖਰਾ ਪਾਉਂਦੇ, ਬਰਫ਼ 'ਚ ਨਾ ਪਾਉਂਦੇ ਕੱਢ ਕੇ, ਤੇ ਫਿਰ ਇਹ ਕਾਲੀ ਕਾਲੀ ਜਿਹੀ ਹੋ ਜਾਣੀ ਸੀ। ਹੁਣ ਅਸੀਂ ਨਾ ਫਰਾਈ ਪੈਨ ਧਰ ਦਿੱਤਾ ਏ। ਹੁਣ ਇਹਦੇ ਵਿੱਚ ਆਪਾਂ ਨਾ ਇੱਕ ਕੜਛੀ ਤੇਲ ਦੀ ਪਾਉਂਦੇ ਹਾਂ, ਥੋੜ੍ਹਾ ਜਿਹਾ ਹੋਰ ਪਾ ਦਾਂਗੇ, ਇੰਨਾ ਕੁ, ਜਿੰਨਾ ਕੁ ਤੜਕਾ ਹੀ ਸਾਡਾ ਮਤਲਬ ਜਿਹੜਾ ਕੁੱਕ ਹੋ ਜਾਏ ਬਸ। ਹੁਣ ਅਸੀਂ ਪਹਿਲਾਂ ਇਹਦੇ ਵਿੱਚ ਨਾ ਪਿਆਜ਼ ਪਾਵਾਂਗੇ, ਉਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਕੁੱਕ ਕਰਕੇ ਬਾਹਰ ਕੱਢ ਲਵਾਂਗੇ। ਪਿਆਜ਼ ਜਿਹੜੇ ਆ ਆਪਾਂ ਥੋੜ੍ਹੇ ਜਿਹੇ ਭੁੰਨਣੇ ਆ ਤੇ ਇਹਨਾਂ ਨੂੰ ਆਪਾਂ ਭੁੰਨ ਕੇ ਥੋੜ੍ਹੇ ਅੱਧੇ ਅੱਧੇ ਤੇ ਬਾਹਰ ਕੱਢ ਲਵਾਂਗੇ। ਇਹ ਵੱਡੇ ਵੱਡੇ ਪੀਸ ਜਿਹੜੇ ਕੱਟੇ ਆ, ਇਹ ਵਿੱਚੋਂ ਸਾਰੇ ਚੱਕ ਲੈਣੇ, ਇਹ ਤੜਕੇ ਦੇ ਵਿੱਚ ਨਹੀਂ ਅਸੀਂ ਪਾਉਣੇ, ਇਹ ਵਿੱਚੋਂ ਕੱਢ ਲੈਣੇ ਨੇ। ਐਸੇ ਤਰ੍ਹਾਂ ਹੀ ਇਹਨੂੰ ਹਿਲਾਈ ਜਾਵਾਂਗੇ, ਐਸੇ ਤਰ੍ਹਾਂ ਹੀ ਇਹਨੇ ਭੁੱਜਦਾ ਰਹਿਣਾ ਬਸ ਤੜਕੇ ਨੇ। ਤੇ ਬਹੁਤ ਹੀ ਵਧੀਆ, ਮਤਲਬ ਪਿਆਜ਼ ਜਿਹੜੇ ਆ ਬਹੁਤ ਵਧੀਆ ਲਾਲ ਹੋ ਜਾਣੇ ਨੇ।
ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਹੁਣ ਅਸੀਂ ਇਹਨਾਂ ਨੂੰ, ਪਿਆਜ਼ਾਂ ਨੂੰ ਨਾ ਕਿਸੇ ਭਾਂਡੇ ਦੇ ਵਿੱਚ ਕੱਢ ਲਵਾਂਗੇ। ਬਣ ਗਏ ਨੇ ਇਹ। ਜਿਹੋ ਜਿਹੇ ਸਾਨੂੰ ਚਾਹੀਦੇ ਸੀ, ਉਹੋ ਜਿਹੇ ਹੀ ਆਪਾਂ ਬਣਾਉਣੇ, ਬਹੁਤੇ ਨਹੀਂ ਕੁੱਕ ਕੀਤੇ ਅਸੀਂ, ਇਹੋ ਜਿਹੇ ਹੀ ਚਾਹੀਦੇ ਸੀ। ਤੇ ਆਪਾਂ ਹੋਰ ਤੇਲ ਨਹੀਂ ਹੋਰ ਪਾਵਾਂਗੇ, ਰਿਫਾਇੰਡ ਤੇਲ ਦੀ ਵਰਤੋਂ ਕੀਤੀ ਗਈ ਹੈ ਇਹਦੇ 'ਚ, ਆਪਾਂ ਤੇਲ ਹੋਰ ਨਹੀਂ ਪਾਵਾਂਗੇ। ਹੁਣ ਆਪਾਂ ਜੀਰਾ ਪਾ ਤਾ ਅੱਧਾ ਚਮਚਾ, ਦੋ ਹਰੀਆਂ ਮਿਰਚਾਂ ਪਾ ਦਿੰਨੇ ਆ ਨਾਲ। ਹੁਣ ਥੋੜ੍ਹਾ ਕੱਟਿਆ ਹੋਇਆ ਲਸਣ ਆ ਮੇਰੇ ਕੋਲ, ਇਹ ਵੀ ਪਾ ਦਿੰਨੇ ਆ ਜੀ। ਲਸਣ ਜੇ ਤੁਹਾਡੀ ਮਰਜ਼ੀ ਆ, ਜੇ ਖਾਂਦੇ ਹੋ ਤੇ ਪਾ ਲਓ, ਜੇ ਨਹੀਂ ਖਾਂਦੇ ਤੇ ਛੱਡ ਵੀ ਸਕਦੇ ਹੋ। ਹੁਣ ਆਪਾਂ ਜਿਹੜੀਆਂ ਹਰੀਆਂ ਮਿਰਚਾਂ ਵਾ, ਇਹ ਵੀ ਸਾਡੀਆਂ ਜਿਹੜੀਆਂ ਆ, ਇਹ ਵੀ ਕੁੱਕ ਹੋ ਗਈਆਂ ਨੇ, ਇਹਨਾਂ ਨੂੰ ਵੀ ਆਪਾਂ ਬਾਹਰ ਕੱਢ ਲਵਾਂਗੇ। ਸਬਜ਼ੀ ਇੱਕ ਨਵੀਂ ਰੈਸਪੀ ਆ, ਬਹੁਤ ਹੀ ਵਧੀਆ ਬਣੇਗੀ, ਖਾ ਕੇ ਦੇਖਿਓ। ਆਹ ਆਪਾਂ ਨਾ ਅਦਰਕ ਦਾ ਪੀਸ ਸੀਗਾ ਇੱਕ ਮੇਰੇ ਕੋਲ, ਉਹ ਆਪਾਂ ਲੰਬੇ ਲੰਬੇ ਸਲਾਈਸ ਬਣਾ ਕੇ ਤੇ ਪਾ ਦਿੱਤੇ ਨੇ। ਆਹ ਆਪਾਂ ਪਿਆਜ਼ ਵੀ ਪਾ ਦਿੱਤਾ ਵਿੱਚ ਕੱਟਿਆ ਹੋਇਆ, ਨਿੱਕਾ ਨਿੱਕਾ ਪਿਆਜ਼ ਕੱਟਿਆ ਸੀ ਬਰੀਕ ਬਰੀਕ, ਉਹ ਵੀ ਪਾ ਦਿੱਤਾ ਏ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ, ਇਹ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਅਸੀਂ। ਹੁਣ ਅਸੀਂ ਟਮਾਟਰ ਪਾ ਦੇਵਾਂਗੇ ਜੀ। ਇੱਕ ਟਮਾਟਰ ਕੱਟਿਆ ਹੋਇਆ ਸੀ ਸਾਡੇ ਕੋਲ, ਬਰੀਕ ਬਰੀਕ ਕੱਟਿਆ ਸੀ, ਉਹ ਵੀ ਪਾ ਤਾ। ਇੱਕ ਹਰੀ ਮਿਰਚ ਕੱਟੀ ਸੀ, ਉਹ ਵੀ ਪਾ ਤੀ ਹੈ, ਕਿਉਂਕਿ ਪਹਿਲੀਆਂ ਹਰੀਆਂ ਮਿਰਚਾਂ ਜਿਹੜੀਆਂ ਵਾ, ਮੈਂ ਤਾਂ ਉਹਨਾਂ ਨੂੰ ਬਾਹਰ ਕੱਢ ਲਿਆ ਨਾ। ਇਹ ਜਿਹੜੀ ਹੈ ਬਰੀਕ ਵਾਲੀ, ਇਹਨੂੰ ਜਿੰਨਾ ਚਾਹੇ ਤੇਜ਼ ਸਪਾਈਸੀ ਸਾਨੂੰ ਚਾਹੀਦਾ ਸੀਗਾ, ਸਬਜ਼ੀ ਚਾਹੀਦੀ ਸੀ, ਉਸ ਹਿਸਾਬ ਨਾਲ ਹੀ ਇੱਕ ਮਿਰਚ ਪਾਈ ਹੈ। ਹੁਣ ਇਹਦੇ ਵਿੱਚ ਅਸੀਂ ਪਾਏ ਮੱਕੀ ਦੇ ਦਾਣੇ। ਹੁਣ ਇਹਨਾਂ ਨੂੰ ਅਸੀਂ ਜਰਾ ਕੁ ਭੁੰਨਾਂਗੇ, ਫਿਰ ਆਪਾਂ ਇਹਦੇ 'ਚ ਨਮਕ ਮਿਰਚ ਪਾਉਂਦੇ ਹਾਂ। ਬਸ ਇਸ ਤਰ੍ਹਾਂ ਹੀ ਭੁੰਨਣਾ ਥੋੜ੍ਹਾ ਜਿਹਾ ਇਹਨੂੰ ਅਸੀਂ। ਹੁਣ ਅਸੀਂ ਇਹਦੇ ਵਿੱਚ ਨਾ ਨਮਕ ਮਿਰਚ ਪਾ ਕੇ, ਮਸਾਲੇ ਮਸੂਲੇ ਪਾ ਕੇ ਤੇ ਪਾਣੀ ਦੀ ਵਰਤੋਂ ਨਹੀਂ ਕਰਨੀ ਇਹਦੇ 'ਚ, ਪਾਣੀ ਨਹੀਂ ਪਾਉਣਾ।
ਇਹ ਰੈਸਪੀ ਇੱਕ ਨਵੀਂ ਰੈਸਪੀ ਆ, ਬਹੁਤ ਵਧੀਆ ਰੈਸਪੀ ਆ। ਆਹ ਨਮਕ ਪਾਇਆ ਥੋੜ੍ਹਾ ਜਿਹਾ ਮੈਂ, ਸਫੇਦ ਨਮਕ ਪਾਇਆ ਥੋੜ੍ਹਾ ਜਿਹਾ। ਇਹ ਥੋੜ੍ਹੀ ਜਿਹੀ ਹਲਦੀ ਪਾ ਤੀ ਜੇ। ਇਹ ਕਾਲੀ ਮਿਰਚ ਕੁੱਟੀ ਹੋਈ ਪਾ ਤੀ ਹੈ। ਇਹ ਜੀਰਾ ਪਾਊਡਰ ਪਾ ਤਾ ਥੋੜ੍ਹਾ ਜਿਹਾ ਤੇ ਆਹ ਧਨੀਆ ਦਾ ਪਾਊਡਰ ਪਾ ਤਾ ਜੇ। ਤੇ ਆਹ ਹੈਗਾ ਕਾਲਾ ਨਮਕ, ਥੋੜ੍ਹਾ ਜਿਹਾ ਕਾਲਾ ਨਮਕ ਪਾਇਆ ਸਵਾਦ ਅਨੁਸਾਰ। ਆਹ ਚਾਟ ਮਸਾਲਾ ਪਾਇਆ ਜੇ ਥੋੜ੍ਹਾ ਜਿਹਾ। ਬਸ ਇਹੀ ਮਸਾਲੇ ਪਾਣੇ ਆ, ਜ਼ਿਆਦਾ ਕੁਛ ਨਹੀਂ ਪਾਣਾ। ਇਹਨਾਂ ਮਸਾਲਿਆਂ ਨਾਲ ਹੀ ਬਹੁਤ ਟੇਸਟੀ ਬਣ ਜਾਣੀ ਹੈ ਜੀ ਇਹ। ਇਹ ਤੇ ਬਹੁਤ ਵਧੀਆ ਮਤਲਬ ਬਣਦੀ ਹੈ ਸਬਜ਼ੀ, ਬੜੀ ਵਧੀਆ ਬਣਦੀ ਹੈ। ਪਾਲਕ ਤਾਂ ਵੈਸੇ ਵੀ ਖਾਣੀ ਚਾਹੀਦੀ ਹੈ, ਸਿਹਤ ਵਾਸਤੇ ਬਹੁਤ ਚੰਗੀ ਹੁੰਦੀ ਹੈ। ਆਪਾਂ ਹੁਣ ਘੋਟੀ ਹੋਈ ਪਾਲਕ ਜਿਹੜੀ ਸਾਡੇ ਕੋਲ ਸੀ, ਉਹ ਅਸੀਂ ਪਾ ਦੇਵਾਂਗੇ। ਸਬਜ਼ੀ ਬਹੁਤ ਟੇਸਟੀ ਬਣਨੀ ਹੈ ਇਹ। ਭਾਵੇਂ ਪੂੜੀਆਂ ਨਾਲ ਖਾ ਸਕੋ, ਭਾਵੇਂ ਚੌਲਾਂ ਨਾਲ, ਭਾਵੇਂ ਮੱਕੀ ਦੀ ਰੋਟੀ ਨਾਲ, ਜਿਹਦੇ ਨਾਲ ਮਰਜ਼ੀ ਖਾਓ, ਬਹੁਤ ਟੇਸਟ ਸਭ ਤੋਂ ਵੱਧ ਇਹਦਾ। ਥੋੜ੍ਹੀ ਦੇਰ ਲਈ ਆਪਾਂ ਇਹਨੂੰ ਨਾ ਇੱਦਾਂ ਕੁੱਕ ਹੋਣ ਦੇਵਾਂਗੇ, ਕਿਉਂਕਿ ਪਾਲਕ ਜਿਹੜੀ ਆ, ਜੇ ਉਹਦੇ 'ਚ ਕੱਚਾਪਨ ਵੀ ਹੋਊਗਾ ਤੇ ਉਹ ਨਿਕਲ ਜੇਗਾ। ਤੇ ਆਹ ਪਿਆਜ਼ ਆਪਾਂ ਜਿਹੜੇ ਭੁੰਨ ਕੇ ਰੱਖੇ ਸੀ, ਇਹ 'ਚੋਂ ਅੱਧੇ ਪਿਆਜ਼ ਅਸੀਂ ਪਾ ਦੇਵਾਂਗੇ। ਇੱਕ ਨਵੇਂ ਤਰੀਕੇ ਦੀ ਸਬਜ਼ੀ ਹੈ ਤੇ ਬਹੁਤ ਵਧੀਆ ਰੈਸਪੀ ਹੈ ਇਹ। ਨਮਕ ਜਿਹੜਾ ਆ, ਉਹ ਥੋੜ੍ਹਾ ਜਿਹਾ ਪਾਲਕ ਦੇ ਵਿੱਚ ਘੱਟ ਹੀ ਰੱਖਣਾ ਚਾਹੀਦਾ ਪਹਿਲੇ, ਕਿਉਂਕਿ ਇਹ ਨਾ ਤੇਜ਼ ਬੜੀ ਛੇਤੀ ਹੁੰਦਾ ਇਹਦੇ 'ਚ, ਤੇ ਨਮਕ ਹਿਸਾਬ ਨਾਲ ਹੀ ਆਪਣੇ ਨਾਲ ਜਿਹੜਾ ਆ ਪਾਉਣਾ ਚਾਹੀਦਾ। ਆਹ ਦੇਖੋ ਕਿੰਨੀ ਸੋਹਣੀ ਸਬਜ਼ੀ ਬਣ ਗਈ ਹੈ, ਫਸਟ ਕਲਾਸ ਸਬਜ਼ੀ ਬਣੀ ਹੈ। ਆਪਾਂ ਥੋੜ੍ਹੀ ਦੇਰ ਇਹਨੂੰ ਕੁੱਕ ਕਰਾਂਗੇ ਹੋਰ, ਬਾਅਦ ਵਿੱਚ ਇਹਨੂੰ ਜਿਹੜਾ ਆ ਅਸੀਂ ਮਤਲਬ ਬਰਤਨ ਦੇ ਵਿੱਚ ਕੱਢ ਲਵਾਂਗੇ। ਬਸ ਬਣ ਗਈ ਜੇ, ਬਹੁਤ ਵਧੀਆ ਬਣ ਗਈ ਏ। ਹੁਣ ਆਪਾਂ ਇਹਨੂੰ ਨਾ ਇੱਕ ਡੂੰਘੇ ਦੇ ਵਿੱਚ ਕੱਢ ਲਵਾਂਗੇ ਜੀ। ਦੇਖੋ ਕਿਤੇ ਪਾਣੀ ਨਹੀਂ ਹੈਗਾ ਵਿੱਚ। ਸਬਜ਼ੀ ਬਹੁਤ ਟੇਸਟੀ ਬਣੀ ਹੈ, ਪਾਣੀ ਮਾਸਾ ਨਹੀਂ ਹੈਗਾ।
ਇੱਦਾਂ ਦੀ ਬਣਾ ਕੇ ਜ਼ਰੂਰ ਖਾਇਓ ਜੀ, ਟਰਾਈ ਜ਼ਰੂਰ ਕਰਿਓ, ਬਣਾ ਕੇ ਖਾਇਓ, ਫਿਰ ਕਮੈਂਟ ਕਰਕੇ ਵੀ ਦੱਸਿਓ ਵੀ ਵਾਕਿਆ ਹੀ ਸਬਜ਼ੀ ਵਧੀਆ ਬਣੀ ਜਾਂ ਨਹੀਂ ਬਣੀ। RIAR FOOD ਚੈਨਲ ਆ ਜੀ ਸਾਡਾ ਯੂਟਿਊਬ ਤੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਜੀ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਬੜੀ ਮਿਹਰਬਾਨੀ ਜੀ ਤੁਹਾਡੀ, ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ, ਜ਼ਰੂਰ ਵੇਖਦੇ ਹੋ, ਟਾਈਮ ਕੱਢ ਕੇ ਜ਼ਰੂਰ ਵੇਖਿਆ ਕਰੋ ਵੀਡੀਓ, ਬਹੁਤ ਵਧੀਆ ਵੀਡੀਓ ਨੇ। ਦੇਖੋ, ਹਰ ਵੀਡੀਓ 'ਚੋਂ ਕੁਛ ਨਾ ਕੁਛ ਜ਼ਰੂਰ ਵੇਖਣ ਨੂੰ ਜ਼ਰੂਰ ਮਿਲਦਾ ਜੀ। ਆਪਾਂ ਹੁਣ ਪਿਆਜ਼ ਜਿਹੜੇ ਬਚੇ ਸੀ ਉਹ ਉੱਤੇ ਲਗਾ ਤੇ ਆ, ਤੇ ਥੋੜ੍ਹੇ ਥੋੜ੍ਹੇ ਸਾਡੇ ਕੋਲ ਦਾਣੇ ਬਚੇ ਸੀ, ਉਹ ਅਸੀਂ ਉੱਤੇ ਲਾ ਤੇ ਆ, ਗਾਰਨਿਸ਼ ਕਰ ਦਿੱਤੀ ਆ। ਤੇ ਸਬਜ਼ੀ ਬਹੁਤ ਟੇਸਟੀ ਆ ਤੇ ਸਬਜ਼ੀ ਹੋ ਗਈ ਜੇ ਤਿਆਰ। ਇੱਕ ਚੀਜ਼ ਆ ਰਹਿ ਗਈ ਆ, ਇਹ ਆਪਾਂ ਹੁਣ ਉੱਤੇ ਥੋੜ੍ਹੀ ਜਿਹੀ ਲਗਾ ਦੇਵਾਂਗੇ, ਇਹਦੇ ਨਾਲ ਟੇਸਟ ਬਹੁਤ ਬਣ ਜਾਏਗਾ। ਮਿਊਨਸ ਦੀ ਕਰੀਮ ਹੈ ਜੀ ਮੇਰੇ ਕੋਲ, ਥੋੜ੍ਹੀ ਜਿਹੀ ਮੈਂ ਪਾਉਣੀ ਆ, ਜ਼ਿਆਦਾ ਤੇ ਮੈਂ ਪਾਉਣੀ ਨਹੀਂ, ਤੇ ਮੈਂ ਥੋੜ੍ਹੀ ਪਾਉਣੀ, ਆਪਣੀ ਮਰਜ਼ੀ ਨਾਲ ਤੁਸੀਂ ਜਿੰਨੀ ਮਰਜ਼ੀ ਪਾ ਸਕਦੇ ਹੋ, ਇਹ ਵੀ ਗੱਲ ਹੈਗੀ ਆ। ਜਿਹੜਾ ਜ਼ਿਆਦਾ ਖਾ ਸਕਦਾ ਉਹ ਜ਼ਿਆਦਾ ਵੀ ਪਾ ਸਕਦਾ। ਤੇ ਬਸ ਮੈਂ ਤੇ ਇੰਨੀ ਕੁ ਪਾਈ ਆ, ਇਹਦੇ ਨਾਲ ਟੇਸਟ ਬਹੁਤ ਹੀ ਵਧ ਕੇ ਬਣਿਆ ਵਾ ਇਹਦਾ। ਤੇ ਨਾ ਨਹੀਂ, ਮਿਊਨਸ ਦੀ ਕਰੀਮ ਅਗਰ ਨਹੀਂ ਵੀ ਹੈਗੀ ਘਰ ਤੇ ਤੁਸੀਂ ਕਰੀਮ ਵੀ ਪਾ ਸਕਦੇ ਹੋ। ਜੇ ਕਰੀਮ ਵੀ ਹੈ ਨਹੀਂ ਹੈ ਤਾਂ ਜੀ ਮੱਖਣ ਦਾ ਪੇੜਾ ਵੀ ਰੱਖ ਸਕਦੇ ਹੋ, ਉਹ ਵੀ ਖਾ ਸਕਦੇ ਹੋ ਜੀ। ਹਾਂ, ਗੁੱਡ ਬਣ ਗਈ ਨਾ ਗੱਲ। ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਮਿਲਦੇ ਹਾਂ ਜੀ ਅਗਲੀ ਰੈਸਪੀ ਦੇ ਨਾਲ।